ਸੋ ਫੂਲਦ ਪਿੰਡ ਦੇ ਉਸ ਨੱਕੇ ਦੇ ਉੱਪਰ ਮੌਜੂਦ ਆ, ਘੱਗਰ ਦਰਿਆ ਦੇ ਨੱਕੇ ਦੇ ਉੱਪਰ ਅੱਜ ਅਸੀਂ ਮੌਜੂਦ ਆਂਗੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆਂਗੇ। ਸੋ ਜਿਹੜੇ ਨੱਕੇ ਨੇ ਟੁੱਟ ਕੇ ਇੱਥੋਂ ਤਕਰੀਬਨ ਪੰਦਰਾਂ ਵੀਹ ਪਿੰਡਾਂ ਨੂੰ ਡੋਬਣ ਦਾ ਕੰਮ ਕੀਤਾ ਸੀਗਾ। ਅੱਜ ਜਿਹੜਾ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਸ ਜੂਨ ਦਾ ਦਿਨ ਹੈ ਤੇ ਫਿਲਹਾਲ ਘੱਗਰ ਦਰਿਆ ਦੇ ਉੱਪਰ ਜਿਹੜਾ ਇੱਥੇ ਸਾਨੂੰ ਕੋਈ ਵੀ ਜਿਹੜਾ ਨਰੇਗਾ ਦਾ ਵਿਅਕਤੀ, ਜਿਨ੍ਹਾਂ ਤੋਂ ਘੱਗਰ ਦਰਿਆ ਦੇ ਮੌਕੇ ਦੇ ਉੱਤੇ ਕੰਮ ਲਿਆ ਜਾਂਦਾ ਹੈਗਾ, ਕੋਈ ਕੰਮ ਕਰਦਾ ਹੋਇਆ ਨਜ਼ਰ ਨਹੀਂ ਆ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਸੋ ਇਹ ਜ਼ਮੀਨ ਉਹੀ ਹੈ ਜਿਹੜੀ ਹੁਣ ਸਮਾਰੀ ਗਈ ਹੈਗੀ, ਜਾਂ ਕਹਿ ਲਓ ਕਿ ਇਸ ਨੂੰ ਠੀਕ ਕੀਤਾ ਗਿਆ। ਜਿਹੜੀ ਉਸ ਟਾਈਮ ਨੱਕਾ ਪੈਣ ਦੇ ਉੱਪਰ ਕਾਫੀ ਜ਼ਿਆਦਾ ਟੋਏ ਪੈ ਚੁੱਕੇ ਸੀ, ਉਰੇ ਡੂੰਘੀ ਹੋ ਚੁੱਕੀ ਸੀ। ਤਸਵੀਰ ਇਹ ਵੀ ਇੱਕ ਦੇਖੋ, ਹਾਲੇ ਵੀ ਮੌਜੂਦ ਨੇ ਇੱਥੇ ਉਸ ਟਾਈਮ ਦੀਆਂ ਨਿਸ਼ਾਨੀਆਂ। ਸੋ ਹਾਲਾਤ ਜਿਹੜੇ ਅੱਜ ਇਸ ਨੱਕੇ ਦੇ ਨੇਗੇ, ਉਹ ਤੁਹਾਨੂੰ ਦਿਖਾ ਦਿੰਦੇ ਕਿ ਕਿਹੋ ਜਿਹੇ ਹਾਲਾਤ ਜਿਹੜੇ ਇਸ ਨੱਕੇ ਦੇ ਬਣੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਜੇ ਕਹਿ ਦਈਏ ਸਾਫ਼ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਕਾਫੀ ਤਕਰੀਬਨ ਕਹਿ ਦਈਏ ਡੇਢ ਦੋ ਸੌ ਫੁੱਟ ਤੋਂ ਵੀ ਜ਼ਿਆਦਾ ਦੀ ਜਿਹੜੀ ਲੰਬਾਈ ਸੀ ਇਸ ਨੱਕੇ ਦੀ। ਕਾਫੀ ਪਿੰਡਾਂ ਦੇ ਵਿੱਚ ਇਸੇ ਨੱਕੇ ਦੇ ਕਾਰਨ ਪਾਣੀ ਭਰਿਆ ਸੀ। ਨਹੀਂ ਹਰ ਵਾਰ ਜੇ ਗੱਲ ਕਰੀਏ ਤਾਂ ਘੱਗਰ ਦਰਿਆ ਪਰਲੇ ਬੰਨੇ ਨੂੰ ਟੁੱਟਦਾ ਹੁੰਦਾ ਸੀਗਾ, ਜੋ ਪਰਲਾ ਬੰਨਾ ਤੁਸੀਂ ਦੇਖ ਰਹੇ ਹੋ, ਤਾਂ ਇਸ ਵਾਰ ਜਿਹੜਾ ਪਿਛਲੇ ਸਾਲ ਇਧਰਲੇ ਬੰਨੇ ਨੂੰ ਘੱਗਰ ਦਰਿਆ ਟੁੱਟਿਆ ਸੀ। ਤਾਂ ਜਿਹੜੇ ਮਿੱਟੀ ਦੇ ਥੈਲੇ ਲਾਏ ਗਏ ਸੀਗੇ, ਉਹ ਮਿੱਟੀ ਦੇ ਥੈਲੇ ਖਤਮ ਹੋ ਚੁੱਕੇ ਨੇ, ਕਮਜ਼ੋਰ ਹੋ ਕੇ ਟੁੱਟ ਚੁੱਕੇ ਨੇ ਤੇ ਇਹੋ ਜਿਹੇ ਖੱਡੇ ਵਿਚਾਲੇ ਨਜ਼ਰ ਆਉਣਗੇ ਤੁਹਾਨੂੰ ਪਏ ਹੋਏ। ਪਰ ਤੀਹ ਜੂਨ ਨੂੰ ਪੰਜਾਬ ਦੇ ਵਿੱਚ ਮੌਨਸੂਨ ਨੇ ਦਸਤਕ ਦੇਣੀ ਹੈ ਤੇ ਜ਼ਿਆਦਾ ਮੀਂਹ ਇਸ ਵਾਰ ਪੈਣ ਦੀ ਸੰਭਾਵਨਾ ਜਿਹੜੀ ਉਹ ਲਾਈ ਜਾ ਰਹੀ ਹੈ, ਤਾਂ ਕਾਫੀ ਜ਼ਿਆਦਾ ਲੰਬਾ ਇਹ ਖੱਡਾ। ਹੋਰ ਸਾਰੇ ਹਾਲਾਤ ਤੁਹਾਨੂੰ ਵਾਰੋ ਵਾਰੀ ਘੱਗਰ ਦਰਿਆ ਦੇ ਦਿਖਾਉਂਦੇ ਰਹਾਂਗੇ। ਬਿਲਕੁਲ ਹੀ ਸ਼ਾਂਤ ਤਰੀਕੇ ਦਾ ਜਿਹੜਾ ਤੁਹਾਨੂੰ ਇਹ ਘੱਗਰ ਦਰਿਆ ਨਜ਼ਰ ਆ ਰਿਹਾ ਹੋਵੇਗਾ ਕਿ ਇਸ ਵਾਰ ਘੱਗਰ ਦਰਿਆ ਸ਼ਾਂਤ ਹੈਗਾ, ਪਰ ਜਿਸ ਤਰੀਕੇ ਦੇ ਨਾਲ ਬਾਰਿਸ਼ਾਂ ਦਾ ਅਨੁਮਾਨ ਲਾਇਆ ਜਾ ਰਿਹਾ, ਮੌਸਮ ਵਿਭਾਗ ਕਹਿ ਰਿਹਾ ਕਿ ਬਾਰਿਸ਼ਾਂ ਇਸ ਵਾਰ ਵੱਧ ਪੈਣਗੀਆਂ, ਤਾਂ ਉਸ ਤਰੀਕੇ ਦਾ ਲੱਗਦਾ ਨਹੀਂ ਕਿ ਜਿਹੜਾ ਹੁਣ ਸ਼ਾਂਤੀ ਦਾ ਮਾਹੌਲ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਸ਼ਾਂਤ ਹੀ ਰਹੂਗਾ। ਸੋ ਇਹ ਵੀ ਇੱਕ ਪਿੰਡ ਮਕੋੜ ਸਾਹਿਬ ਦੇ ਵਿੱਚ ਨੱਕਾ ਹੈਗਾ, ਸੋ ਜਿਸ ਨੇ ਪੂਰੀ ਤਬਾਹੀ ਇਲਾਕੇ ਦੇ ਵਿੱਚ ਮਚਾਈ ਸੀ ਜਦੋਂ ਇਹ ਟੁੱਟਿਆ ਸੀਗਾ। ਸੋ ਇਹਦੇ ਹਾਲਾਤ ਵੀ ਜਿਹੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਇਸ ਸਮੇਂ ਅਸੀਂ ਕਰਾਂਗੇ। ਸੋ ਇੱਥੋਂ ਲੈ ਕੇ ਜਿਹੜਾ ਇਹ ਉੱਥੇ ਤੱਕ, ਮੋੜ ਤੱਕ, ਜਿੱਥੇ ਤੱਕ ਤੁਹਾਨੂੰ ਅੱਗੇ ਦਰਖਤ ਨਜ਼ਰ ਆਉਂਦੇ ਨੇ, ਮਿੱਟੀ ਲੱਗੀ ਹੋਈ, ਨਵੀਂ ਮਿੱਟੀ ਲੱਗੀ ਹੋਈ ਨਜ਼ਰ ਆਉਂਦੀ ਹੈ। ਸੋ ਇੱਧਰੋਂ ਟੁੱਟ ਕੇ ਇਹ ਇੱਧਰ ਪਿੰਡ ਵੱਲ ਨੂੰ ਪਾਣੀ ਗਿਆ ਸੀ। ਸੋ ਪੁਰਾਣੇ ਮਿੱਟੀ ਦੇ ਭਰੇ ਹੋਏ ਥੈਲੇ ਲੱਗੇ ਹੋਏ ਉਰੇ ਤੁਹਾਨੂੰ ਨਜ਼ਰ ਆਉਂਦੇ ਨੇ। ਕੰਡਿਆਲੀ ਤਾਰ ਜਿਹੜੀ ਲੋਕਾਂ ਨੂੰ ਅੱਗੇ ਜਾਣ ਤੋਂ ਰੋਕਦੀ ਸੀ, ਇਸੇ ਤਰ੍ਹਾਂ ਹੀ ਲੱਗੀ ਹੋਈ ਬਰਕਰਾਰ ਹੈ। ਪਰ ਹਾਲਾਤ ਇਸ ਨੱਕੇ ਦੇ ਵੀ ਕੀ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਤਸਵੀਰਾਂ ਦੇਖਦੇ ਜਾਓ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਇਸ ਨੱਕੇ ਦੇ ਅੱਜ ਦੇ ਦੌਰ ਦੇ ਵਿੱਚ ਹੋਏ ਪਏ ਨੇ, ਤੇ ਗੌਰ ਕਿੰਨੀ ਕੁ ਹੈਗੀ ਤੁਸੀਂ ਆਪੇ ਅੰਦਾਜ਼ਾ ਲਾ ਲਿਓ ਕਿ ਗੌਰ ਕਿੰਨੀ ਕੁ ਕੀਤੀ ਗਈ ਹੈਗੀ। ਤਸਵੀਰਾਂ ਦੇਖੋ ਤੁਸੀਂ। ਸੋ ਇਹ ਹਾਲਾਤ ਨੇ ਇਸ ਬੰਨ੍ਹ ਦੇ, ਜਿਹੜੀ ਸਰਕਾਰ ਦਾਅਵੇ ਕਰਦੀ ਹੈ ਕਿ ਘੱਗਰ ਦਰਿਆ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਊਗਾ ਤੇ ਜਲਦੀ ਜਿਹੜੇ ਲੋਕ ਇਹਨਾਂ ਖਤਰਿਆਂ ਤੋਂ ਬਾਹਰ ਆਉਣਗੇ, ਪਰ ਹਾਲਾਤ, ਤਸਵੀਰਾਂ ਕੁਝ ਹੋਰ ਹੀ ਜਿਹੜਾ ਬਿਆਨ ਕਰਦੇ ਆ। ਤੁਸੀਂ ਦੇਖੋ ਇਹ ਧੁਰ ਤੱਕ ਜਿਹੜਾ ਇਹ ਬੰਨ੍ਹ ਜਿਹੜਾ ਟੁੱਟਿਆ ਪਿਆ ਹੈਗਾ। ਇਸੇ ਤਰ੍ਹਾਂ ਦੇ ਹਾਲਾਤ ਅੱਗੇ ਵੀ ਨੇ। ਕਾਫੀ ਜ਼ਿਆਦਾ ਭਿਆਨਕ ਜਿਹੜੀਆਂ ਤਸਵੀਰਾਂ ਸੀ ਇਸ ਦੌਰ ਦੀਆਂ, ਆਪਾਂ ਕਹਿ ਦਈਏ ਕਿ ਇੱਥੋਂ ਬੰਨ੍ਹ ਟੁੱਟ ਕੇ ਪਿੰਡ ਵੱਲ ਨੂੰ ਮੁੜਿਆ। ਅੱਜ ਤੱਕ ਸ਼ਾਇਦ ਅਜਿਹਾ ਨਹੀਂ ਹੋਇਆ ਸੀਗਾ ਕਿ ਪਿੰਡ ਦੇ ਵੱਲ ਨੂੰ ਜਿਹੜਾ ਪਾਣੀ ਉਹ ਮੁੜਿਆ ਹੋਵੇ, ਪਰ ਇਹ ਤਸਵੀਰਾਂ ਕਹਿੰਦੀਆਂ ਨੇ ਕਿ ਇਸ ਵਾਰ ਵੀ ਜਿਹੜਾ ਘੱਗਰ ਦਰਿਆ ਲੋਕਾਂ ਦੇ ਲਈ ਖਤਰੇ ਦੀ ਘੰਟੀ ਜਿਹੜਾ ਉਹ ਬਣ ਸਕਦਾ ਹੈਗਾ। ਪਿਛਲੀ ਵਾਰ ਵੀ ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਖੱਡਾਂ ਜਿਹੜੀਆਂ ਚੂਹਿਆਂ ਦੇ ਦੁਆਰਾ ਬਣਾਈਆਂ ਗਈਆਂ ਸੀ, ਤਾਂ ਕਾਫੀ ਦੂਰ ਤੱਕ ਲੰਬਾਈ ਪੈਂਦੀ ਸੀ, ਤਾਂ ਇੱਕ ਖੱਡ ਪੈਣ ਦੇ ਨਾਲ ਹੀ ਜਿਹੜਾ ਸਾਰਾ ਦੋ ਸੌ ਢਾਈ ਸੌ ਫੁੱਟ ਦਾ ਪਾੜ ਜਿਹੜਾ ਉਹ ਖੁੱਲ੍ਹ ਗਿਆ ਸੀਗਾ। ਸੋ ਖੇਤ ਵਾਲੇ ਬੰਦ ਕਰਦੇ ਕਰਦੇ ਜਿਹੜਾ ਜ਼ਿਆਦਾ ਲੰਬਾ ਪਾੜ ਪੈ ਗਿਆ ਸੀ, ਰਾਤ ਨੂੰ ਉਹ ਖੁੱਲ੍ਹਿਆ ਸੀਗਾ। ਬੜੀਆਂ ਭਿਆਨਕ ਤਸਵੀਰਾਂ ਸੀ, ਤੁਸੀਂ ਦੇਖ ਲਓ। ਬਹੁਤ ਸਾਰੇ ਜਿਹੜਾ ਚੂਹਿਆਂ ਦੀਆਂ ਆਪਾਂ ਕਹਿ ਸਕਦੇ ਹਾਂ ਖੱਡਾਂ ਆਰ ਪਾਰ ਪਰਲੇ ਪਾਸੇ ਨਜ਼ਰ ਆਉਂਦੀਆਂ, ਤੇ ਇੱਥੋਂ ਧਰਤੀ ਵੀ ਜਿਹੜੀ ਖਿਸਕੀ ਹੋਈ ਹੈਗੀ। ਸੋ ਕਾਫੀ ਜ਼ਿਆਦਾ ਜਿਹੜਾ ਇਹ ਨੱਕਾ ਪਰਾਂ ਨੂੰ ਖਿਸਕਿਆ ਹੋਇਆ ਹੈਗਾ, ਤੇ ਇਸ ਵਾਰ ਦੇ ਹਾਲਾਤ ਦੇਖ ਕੇ ਚਿੰਤਾ ਦਾ ਵਿਸ਼ਾ ਹੈ ਕਿ ਪ੍ਰਸ਼ਾਸਨ ਇਸ ਵਾਰ ਧਿਆਨ ਕਿਉਂ ਨਹੀਂ ਦੇ ਰਿਹਾ।